ਮੈਂ ਸਭ ਤੋਂ ਪਹਿਲਾਂ ਤਾਂ ਮੈਡਮ ਪਰਮਿੰਦਰ ਕੌਰ ਦਾ ਅਤੇ ਦਿਲੀਓਜ਼ਸ ਆਰਗੇਨਾਈਜੇਸ਼ਨ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਨੀ ਆ ਜਿਹੜਾ ਇਹਨਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ ਕਿਉਂਕਿ ਇੰਡੀਪੈਂਡੈਂਸੀ ਜਿਹੜੀ ਸਾਡੂ ਕੁੜੀਆਂ ਨੂੰ ਲੱਗਦਾ ਹੈ ਕਿ ਸਾਡੀ ਫ੍ਰੀडम ਉੱਥੇ ਸ਼ੁਰੂ ਹੁੰਦੀ ਹੈ ਕਿ ਜਦੋਂ ਅਸੀਂ ਅਰਨ ਕਰਦੇ ਆ ਤਾਂ ਇਹਨਾਂ ਨੇ ਬਹੁਤ ਅੱਛਾ ਮੈਂ ਇਹਨਾਂ ਦਾ ਧੰਨਵਾਦ ਕਰਦੀ ਆ ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾਗਾ ਔਰ ਲੇਡੀਜ਼ ਨੂੰ ਇਕੱਠੇ ਕਰਕੇ ਬਹੁਤ ਹੀ ਅੱਛੇ ਪਲੇਟਫਾਰਮ ਤੇ ਲੈ ਕੇ ਗਏ ਨੇ ਤਾਂ ਅਸੀਂ ਪਵਾ ਕਾਂਗਰਸ ਪਾਰਟੀ ਤੋਂ ਨਾਲੀ ਇੱਕ ਔਰਤ ਹੋਣ ਦੇ ਨਾਤੇ ਮੈਂ ਹਮੇਸ਼ਾ ਇਹਨਾਂ ਦਾ ਸਪੋਰਟ ਕਰਦੀ ਆ ਤੇ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਾਡੇ ਕਾਂਗਰਸ ਪਾਰਟੀ ਵੱਲੋਂ ਜਾਂ ਸਾਡੇ ਸੋਸ਼ੀਅਲੀ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਪੋਰਟ ਦੀ ਲੋੜ ਐ ਸੀ ਹਮੇਸ਼ਾ ਇਹਨਾਂ ਦੇ ਨਾਲ ਖੜੇ ਆ ਜ਼ਰੂਰ ਹਲਕਾ ਬੁਲਾੜਾ ਦੇ ਵਿੱਚ ਇਹ ਫਸਟ ਟਾਈਮ ਐਨੀ ਵੱਡਾ ਉਪਰਾਲਾ ਕੀਤਾ ਐ ਐਂਡ ਦੈਟ ਵਾਸ ਅ ਵੈਰੀ ਇਹਨਾਂ ਦੇ ਲਈ ਬਹੁਤ ਕਰੇਜ ਵਾਲਾ ਕੰਮ ਐ ਕਿਉਂਕਿ ਇਹਨਾਂ ਨੇ ਕਿਉਂਕਿ ਬੁੜਲਾਡੇ ਨੂੰ ਕਿਤੇ ਨਾ ਕਿਤੇ ਅੱਜ ਵੀ ਬਾਕੀ ਸ਼ਹਿਰਾਂ ਨਾਲੋਂ ਬਹੁਤ ਜ਼ਿਆਦਾ ਬੈਕਵਰਡ ਗਿਨਾਇਆ ਜਾਂਦਾ ਹੈ ਤਾਂ ਇਹਨਾਂ ਨੇ ਜਿਹੜਾ ਵੀ ਇਹ ਪਲੇਟਫਾਰਮ ਕ੍ਰੀਏਟ ਕਰ ਰਹੇ ਨੇ ਵਾਇਰ ਗੁਰਗਿਆਰ ਦਾਸ ਕਰਦੀ ਹੈ ਕਿ ਇਸ ਤੋਂ ਵੀ ਜ਼ਿਆਦਾ ਉੱਪਰ ਜਾਣ ਤੇ ਇਹਨਾਂ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣ। ਬਿਸ਼ੇਸ਼ ਧੰਨਵਾਦ ਕਰਦਾ ਮੈਡਮ ਪਰਵਿੰਦਰ ਜੀ ਦਾ ਜਿਨ੍ਹਾਂ ਨੇ ਕਿ ਅੱਜ ਬੁੜਲਾਡਾ ਸ਼ਹਿਰ ਦੇ ਵਿੱਚ ਇੱਕ ਐਗਜ਼ਿਬਿਸ਼ਨ ਦਾ ਜਿਹੜਾ ਅਰੇਂਜਮੈਂਟ ਕੀਤਾ ਹੈ ਜਿਹਦੇ ਵਿੱਚ ਬੱਚਿਆਂ ਨੂੰ ਜਿਹੜੇ ਕਿ ਹੈਂਡਵਰਕ ਕੰਮ ਆਪਣੇ ਹੱਥੀ ਕੰਮ ਕਰ ਰਹੇ ਨੇ ਬੁਟੀਕ ਖੋਲੇ ਨੇ ਜਾਂ ਹੋਰ ਕੋਈ ਲਗ ਲਗ ਆਪਣੇ ਆਪਣੇ ਹੱਥੀ ਕੰਮ ਕਰ ਰਹੇ ਨੇ ਉਹਨਾਂ ਨਾਲ ਜਾਨੀ ਕਿ ਉਹਨਾਂ ਨੂੰ ਨਾਲ ਲੈ ਕੇ ਇਹਨਾਂ ਨੇ ਅੱਜ ਇੱਥੇ ਚਾਵਲਾ ਰੈਸਟੋਰੈਂਟ ਦੇ ਵਿੱਚ ਜਿਹੜਾ ਅਜੇ ਇਹ ਆਪਣਾ ਐਗਜ਼ਿਬਿਸ਼ਨ ਦਾ ਆਯੋਜਨ ਕੀਤਾ ਹੈ ਮੈਂ ਮੈਡਮ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਇਹ ਇਹਨਾਂ ਨੇ ਇੱਕ ਬੜਾ ਛੋਟੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਇਹ ਉਪਰਾਲਾ ਸ਼ੁਰੂ ਕੀਤਾ ਹੈ ਔਰ ਜੋ ਬੱਚੇ ਜੋ ਲੜਕੀਆਂ ਜਾਂ ਕੋਈ ਮਹਿਲਾਵਾਂ ਆਪਣੇ ਹੱਥੀ ਕੰਮ ਕਰਨਾ ਚਾਹੁੰਦੀਆਂ ਨੇ ਔਰ ਉਹਨਾਂ ਨੂੰ ਇਹ ਬੜਾਵਾ ਦੁੱਤਾ ਹੈ ਔਰ ਸੈਂਟਰਲ ਗਵਰਨਮੈਂਟ ਦੇ ਵਿੱਚ ਨਰਿੰਦਰ ਮੋਦੀ ਜੀ ਦਾ ਵੀ ਇਹ ਉਪਰਾਲਾ ਹੈ ਵੀ ਜਨਨ ਕਿ ਜਿਹੜੇ ਕੋਈ ਲੇਡੀਜ਼ ਆਪਣੇ ਕੰਮ ਕਰਨਾ ਚਾਹੁੰਦੀਆਂ ਨੇ ਉਹਨਾਂ ਨੂੰ ਸੈਲਫ ਹੈਲਪ ਗਰੁੱਪ ਬਣਾ ਕੇ ਜਾਂ ਹੋਰ ਕਿਸੇ ਤਰੀਕੇ ਨਾਲ ਉਹ ਕੰਮ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਸਰਕਾਰ ਸਬਸਿਡੀ ਦੇ ਉੱਤੇ ਲੋਨ ਵੀ ਪ੍ਰੋਵਾਈਡ ਕਰਦੀ ਹੈ ਤਾਂ ਮੈਂ ਕਿਉਂਕਿ ਮੈਡਮ ਜੀ ਨਾਲ ਹੀ ਬੇਨਤੀ ਗੱਲ ਕੀਤੀ ਹੈ ਤੇ ਜੇਕਰ ਹੋਰ ਵੀ ਆਪਣੇ ਕੋਈ ਬੱਚੇ ਸੈਲਫ ਹੈਲਪ ਗਰੁੱਪ ਬਣਾ ਕੇ ਇਹਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ ਤਾਂ ਇਤੇ ਵੀ ਬਿਸ਼ਕਰਮਾ ਯੋਜਨਾ ਤਹਿਤ ਵੀ ਇਥੇ ਹੋਰ ਸਕੀਮਾ ਦੇ ਤਹਿਤ ਵੀ ਬੱਚਿਆਂ ਨੂੰ ਅਸੀਂ ਬਤੂ ਦਾ ਹੈਲਪ ਕਰਨ ਨੂੰ ਤਿਆਰ ਆ ਔਰ ਮੈਂ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਬਡਲਾਡਾ ਸ਼ਹਿਰ ਦੇ ਵਿੱਚ ਅੱਜ ਐਗਜ਼ੀਬਿਸ਼ਨ ਲਗਾਈ ਹੈ ਬਹੁਤ ਬਹੁਤ ਧੰਨਵਾਦ ਸਰ ਅੱਜ ਦਾ ਜਿਹੜਾ ਆਪਣਾ ਫੰਕਸ਼ਨ ਹੈ ਬਹੁਤ ਵਧੀਆ ਰਿਹਾ ਮੈਨੂੰ ਇੰਨੀ ਉਮੀਦ ਨਹੀਂ ਸੀ ਕਿ ਮੈਂ ਇੰਨਾ ਵੱਡਾ ਫੰਕਸ਼ਨ ਜਿਹੜਾ ਆਰਗੇਨਾਈਜ਼ ਕਰ ਸਕਦੀ ਆ ਜਾਂ ਮੇਰੇ ਨਾਲ ਜੋ ਵੀ ਆਪਣੇ ਅਧਿਆਓ ਸਿਸਟਰਸ ਨੇ ਜਾਂ ਹੋਰ ਸਾਰਿਆਂ ਦਾ ਮੈਨੂੰ ਸਾਥ ਮਿਲਿਆ ਤਾਂ ਉਹਨਾਂ ਨੇ ਸਦਕਾ ਮੈਂ ਇਹ ਪ੍ਰੋਗਰਾਮ ਬਹੁਤ ਵਧੀਆ ਜਿਹੜਾ ਸਾਡਾ ਹੋ ਸਕੇਗਾ ਤੇ ਬਾਕੀ ਜਿੰਨੇ ਵੀ ਬੁਟੀਕਸ ਜਾਂ ਜਿੰਨੇ ਵੀ ਸ਼ਾਪਕੀਪਰਸ ਮੇਰੇ ਨਾਲ ਜੁੜੇ ਨੇ ਉਹਨਾਂ ਸਾਰਿਆਂ ਦੀ ਹੈਲਪ ਦੇ ਨਾਲ ਹੀ ਆਪਣਾ ਇਹ ਪ੍ਰੋਗਰਾਮ ਬਹੁਤ ਵਧੀਆ ਗਿਆ ਉਮੀਦ ਤੋਂ ਵੱਧ ਕੇ ਗਿਆ ਤਾਂ ਅੱਗੇ ਵੀ ਸਾਰੇ ਆਪਾਂ ਕਹਿੰਦੇ ਆ ਚਾਹੁੰਦੇ ਆ ਵੀ ਆਪਾਂ ਨੂੰ ਇਦਾਂ ਹੀ ਰਿਸਪੌਂਸ ਮਿਲਦਾ ਰਹੇ ਇਹੀ ਚਾਹਨੀ ਹੈ ਕਿ ਜਿਹੜੀਆਂ ਆਪਣੀਆਂ ਹੋਰ ਭੈਣਾਂ ਇਦਾਂ ਦੀਆਂ ਜਿਹੜੇ ਕੋਈ ਕਾਰੋਬਾਰ ਕਰਦੀਆਂ ਨੇ ਜਿਹੜੀਆਂ ਇਸ ਵਾਰ ਆਪਣੇ ਨਾਲ ਪਾਰਟਿਸਪੇਟ ਨਹੀਂ ਕਰ ਸਕੀਆਂ ਉਹਨਾਂ ਨੂੰ ਇਹੀ ਕਹੂੰਗੀ ਕਿ ਅੱਗੇ ਆਓ ਆਪਣੇ ਕਾਰਜਵਾਰ ਨੂੰ ਆਪਣੇ ਨੂੰ ਆਪਣੇ ਪੈਰਾਂ ਤੇ ਖੜਾ ਹੋ ਤੇ ਲੋਕਾਂ ਨੂੰ ਦਿਖਾਓ ਕਿ ਤੁਸੀਂ ਕੀ ਕਰ ਰਹੇ ਹੋ ਕਿਉਂਕਿ ਅੱਜ ਕੱਲ ਦਾ ਜਿਹੜਾ ਜਮਾਨਾ ਹੈ ਉਹ ਸੋਸ਼ਲ ਮੀਡੀਆ ਦਾ ਜਮਾਨਾ ਹੈ ਅਗਰ ਆਪਾਂ ਸੋਸ਼ਲ ਮੀਡੀਆ ਤੇ ਜਾਂ ਆਪਾਂ ਇੱਕ ਇਹੋ ਜਿਹਾ ਪਲੇਟਫਾਰਮ ਤੇ ਜਾਵਾਂਗੇ ਜਿੱਥੇ ਇਕੱਠੇ ਲੋਕ ਇਕੱਠੇ ਹੋ ਕੇ ਆਪਾਂ ਇੱਕ ਦੂਜੇ ਦਾ ਸਹਿਯੋਗ ਦੇ ਨਾਲ ਆਪਣਾ ਕੰਮ ਅੱਗੇ ਵਧਾ ਸਕਦੇ ਹਾਂ ਤਾਂ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਬਾਕੀ ਜੋ ਥੋੜੀਆਂ-ਬਹੁਤੀਆਂ ਕਮੀਆਂ ਰਹੀਆਂ ਨੇ ਉਹਨਾਂ ਨੂੰ ਅਸੀਂ ਅੱਗੇ ਤੋਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਪਰਮੇਂਦਰ ਮੈਡਮ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜ ਫਸਲ ਜਏ ਅਸੀਂ ਚੰਡੀਗੜ੍ਹ ਮੁਹੱਲੀ ਪੱਲਾ ਐਗਜ਼ਿਬਿਸ਼ਨ ਲੱਗਦੀਆਂ ਦੇਖੀਆਂ ਸੀ ਬੁਲਹਾਡੇ ਵਿੱਚ ਪਹਿਲੀ ਵਾਰੀ ਲੱਗੀ ਏ ਇਹਦਾ ਮਤਲਬ ਬੁਲਹਾੜਾ ਅੱਗੇ ਵਧ ਰਿਹਾ ਜੀ ਹੈ ਤੇ ਬੁਲਹਾੜਾ ਤਰੱਕੀ ਕਰ ਰਿਹਾ ਜੀ ਹਾਂ ਜੀ ਬੁਲਹਾੜਾ ਅੱਗੇ ਵਧ ਰਿਹਾ ਜੀ ਹਾਂ ਇਹ ਇੱਕ ਨਵਾਂ ਉਪਰਾਲਾ ਬੁਲਹਾੜੇ ਵਿੱਚ ਦੇਖਾ ਦਿਖਾਈ ਅਸੀਂ ਚਾਹੁੰਦੇ ਹਾਂ ਵੀ ਹੋਰ ਵੀ ਇਸ ਤਰ੍ਹਾਂ ਦੁਬਾਰਾ ਐਗਜ਼ਿਬਿਸ਼ਨ ਲੱਗੇ ਤਾਂ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚ ਹੋ ਸਕੇ ਹੋਏ ਐਗਜ਼ਿਬਿਸ਼ਨ ਵਾਲਾ ਉਪਰਾਲਾ ਹੋਇਆ ਬੜਾ ਔਰ ਇੱਕ ਤਾਂ ਪਹਿਲੀ ਵਾਰ ਹੀ ਹੋਇਆ ਔਰ ਦੂਸਰਾ ਇਹ ਵੀ ਜਿਹੜੇ ਆ ਲੇਡੀਜ਼ ਵਿਚਾਰੇ ਘਰ ਬੈਠ ਕੇ ਬੁਟੀਕ ਚਲਾਉਂਦੀਆਂ ਨੇ ਵੱਖ-ਵੱਖ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਹਨਾ ਉਹਨਾਂ ਨੂੰ ਇੱਕ ਮੋਟੀਵੇਸ਼ਨ ਮਿਲੀ ਇਸ ਸੀਜ਼ਨ ਨਾਲ ਮੋਟੀਵੇਸ਼ਨ ਤੋਂ ਮਤਲਬ ਇਹ ਵੀ ਉਹ ਆਪਣਾ ਉਹਨਾਂ ਨੂੰ ਇੱਕ ਤਾਂ ਤਜਰਬਾ ਐਕਸਪੀਰੀਅੰਸ ਹੋਇਆ ਵੀ ਕਿੱਦਾਂ ਅਸੀਂ ਆਪਣਾ ਜਿਹੜਾ ਹੈਗਾ ਐਗਜ਼ਿਬਿਸ਼ਨ 'ਚ ਆ ਕੇ ਆਪਣੀ ਸੇਲ ਕਰ ਸਕਦੇ ਆ ਔਰ ਸਭ ਨਾਲ ਵੱਡੀ ਗੱਲ ਕੀ ਹੈ ਵੀ ਜਦੋਂ ਉਹ ਅਲਗ-ਅਲਗ ਪ੍ਰਕਾਰ ਦੇ ਲੋਕ ਉਹਨਾਂ ਨੂੰ ਆ ਕੇ ਇੱਥੇ ਮਿਲਦੇ ਆ ਜਾਂ ਉਹਨਾਂ ਨੂੰ ਵੇਖਦੇ ਆ ਜਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਤਾਂ ਉਹ ਜ਼ਿਆਦਾ ਮੇਰੇ ਖਿਆਲ ਵੀ ਉਹਨਾਂ ਦੇ ਤਜਰਬੇ 'ਚ ਹੋਰ ਜ਼ਿਆਦਾ ਵਾਧਾ ਹੁੰਦਾ ਤੇ ਉਹਨਾਂ ਨੂੰ ਅੱਗੇ ਤੋਂ ਮਤਲਬ ਹੋਰ ਇਸ ਚੀਜ਼ ਨਾਲ ਐਕਸਪੀਰੀਅੰਸ ਹੋ ਜਾਣਾ ਵੀ ਅਸੀਂ ਕਿੱਦਾਂ ਨਾਲ ਲੋਕਾਂ ਨਾਲ ਵਿਚਰਨਾ ਜਾਂ ਕਿੱਦਾਂ ਕਸਟਮਰ ਨਾਲ ਵਿਚਰਨਾ ਔਰ ਮੈਨੂੰ ਲੱਗਦਾ ਵੀ ਇਦਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਤਾਂ ਜੋ ਸਭ ਨੂੰ ਮੋਟੀਵੇਸ਼ਨ ਮਿਲਦੀ ਰਹੇ ਮੇਰੇ ਖੁਦ ਪਰਿਵਾਰ ਦੇ ਵੀ ਹੈਗੇ ਆ ਜਿਨ੍ਹਾਂ ਨੇ ਇਹ ਬੁਟੀਕ ਆਫਰੀਨ ਬੋਟਿਕ ਚ ਲਾਇਆ ਹੋਇਆ ਤੇ ਉਹਨਾਂ ਨੇ ਵੀ ਇੱਥੇ ਆ ਕੇ ਐਗਜ਼ੀਬਿਸ਼ਨ ਲਗਾਈ ਆ ਉਹਨਾਂ ਨੂੰ ਵੀ ਬੜਾ ਵਧੀਆ ਮੋਟੀਵੇਸ਼ਨ ਮਿਲਿਆ ਔਰ ਬਹੁਤ ਹੀ ਜ਼ਿਆਦਾ ਖੁਸ਼ੀ ਆ ਔਰ ਬਾਕੀ ਵੀ ਜਿਹੜੇ ਵੀ ਜੰਨੇ ਵੀ ਵੱਖ-ਵੱਖ ਸ਼ਹਿਰਾਂ ਜਾਂ ਪਿੰਡਾਂ ਤੋਂ ਆਏ ਆ ਐਗਜ਼ੀਬਿਸ਼ਨ ਲਗਾਈਆਂ ਨੇ ਆਪਣੀਆਂ ਵਕਰੀ-ਵਕਰੀਆਂ ਉਹਨਾਂ ਲਈ ਵੀ ਬਹੁਤ ਖੁਸ਼ੀ ਵਾਲਾ ਔਰ ਵਧੀਆ ਉਪਰਾਲਾ ਹੈਗਾ ਤੇ ਮੈਨੂੰ ਲੱਗਦਾ ਵੀ ਇਹ ਕਰਦੇ ਰਹਿਣਾ ਚਾਹੀਦਾ ਸਸਿਕਾਲ ਜੀ ਬੜਾ ਵਧੀਆ ਸੀ ਇਸ ਹਿਸਾਬ ਨਾਲ ਕਿਸੀਂ ਬਹੁਤ ਡਰਦੇ ਸੀਗੇ ਕਿ ਵੀ ਕਿਵੇਂ ਦਾ ਸਭ ਖੁਸ਼ ਹੋਏਗਾ ਇੱਕ ਆਪਣੇ ਲਈ ਸਾਰੀ ਪ੍ਰੈਪਰੇਸ਼ਨਸ ਕਰਨੀ ਮੈਨੂੰ ਕੰਨੀ ਬੜੀ ਆਪਰਚੂਨਿਟੀ ਸਰਪੰਦਰ ਮੈਂ ਆ ਕੇ ਸਾਨੂੰ ਵਾਲੇ ਨੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਨੂੰ ਇਹ ਕਰਨਾ ਚਾਹੀਦਾ ਹੈ ਤਾਂ ਸਾਨੂੰ ਵੀ ਬਹੁਤ ਡਰ ਸੀ ਸੀ ਬਹੁਤ ਹੀ ਮਤਲਬ ਕਿ ਵੀ ਡਰ ਦੇ ਨਾਲ ਅਸੀਂ ਕਿਹਾ ਕਿ ਚਲੋ ਅਸੀਂ ਲਗਾ ਲੈਂਦੇ ਹਾਂ ਪਰ ਸਾਨੂੰ ਇੰਨੀ ਉਮੀਦ ਨਹੀਂ ਸੀ ਜਿੰਨੀ ਕਿ ਅਸੀਂ ਸਾਡੀ ਐਕਸਪੈਕਟੇਸ਼ਨਸ ਬਿਲਕੁਲ ਨਹੀਂ ਸੀ ਸਾਨੂੰ ਅੱਜ ਨੂੰ ਬਹੁਤ ਹੀ ਵਧੀਆ ਲੱਗਿਆ ਸਾਡੇ ਫਸਟ ਐਕਸਪੀਰੀਅੰਸ ਸੀ ਔਰ ਇਹ ਵੀ ਹੈ ਜੋ ਵੀ ਇਹ ਪਰਮਿੰਦਰ ਮੈਮ ਕਰਕੇ ਹੋਇਆ ਸਾਡਾ ਜੋ ਵੀ ਸੀਗਾ